ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੇ ਮੈਂਬਰ ਗੁਰਾਇਆ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਗੁਰਾਇਆ ਦੀ ਯੂਨੀਅਨ ਨਾਲ ਮੀਟਿੰਗ ਕੀਤੀ। ਇਸ ਮੌਕੇ ਗੱਲਬਾਤ ਕਰਦੇ ਹੋਏ ਮਨਦੀਪ ਸਿੰਘ, ਪ੍ਰਧਾਨ ਜ਼ਿਲ੍ਹਾ ਲੁਧਿਆਣਾ, ਨਰੇਸ਼ ਕੁਮਾਰ ਨੀਸ਼ੂ, ਜ਼ਿਲ੍ਹਾ ਪ੍ਰਧਾਨ ਜਲੰਧਰ ਨੇ ਕਿਹਾ ਕਿ ਯੂਨੀਅਨ ਵੱਲੋਂ ਮਾਨਯੋਗ ਹਾਈ ਕੋਰਟ ਵਿੱਚ ਜੁਗਾੜੂ ਵਾਹਨਾਂ ਦੇ ਖਿਲਾਫ ਕੇਸ ਕੀਤਾ ਸੀ, ਜੋ ਉਹਨਾਂ ਦੇ ਹੱਕ ਵਿੱਚ ਫੈਸਲਾ ਆਇਆ ਹੈ। ਇਸ ਨੂੰ ਲੈ ਕੇ ਐਸੋਸੀਏਸ਼ਨ ਗੁਰਾਇਆ ਥਾਣੇ ਵਿੱਚ ਇੱਕ ਮੰਗ ਪੱਤਰ ਦੇਣ ਲਈ ਆਏ ਸਨ ਕਿ ਜੁਗਾੜੂ ਵਾਹਨ ਬੰਦ ਕੀਤੇ ਜਾਣ, ਪਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਮੰਗ ਪੱਤਰ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਉਹ ਡੀਜੀਪੀ ਪੰਜਾਬ, ਐਸਐਸਪੀ ਜਲੰਧਰ ਦਿਹਾਤੀ, ਆਰਟੀਓ ਜਲੰਧਰ ਜਾਂ ਡੀਸੀ ਸਾਹਿਬ ਦੇ ਹੁਕਮ ਲੈ ਕੇ ਆਉਣ ਤਾਂ ਉਹ ਕਾਰਵਾਈ ਕਰਨਗੇ। ਐਸੋਸੀਏਸ਼ਨ ਨੇ ਰੋਸ ਜ਼ਾਹਿਰ ਕਰਦੇ ਹੋਰ ਕੀ ਕਿਹਾ, ਆਓ ਸੁਣੋ।
ਤੁਹਾਡਾ ਭਰਾ ਮਨਦੀਪ ਸਿੰਘ, ਪ੍ਰਧਾਨ ਜ਼ਿਲ੍ਹਾ ਲੁਧਿਆਣਾ, ਤੇ ਪੰਮਾ ਨਾਗਰਾ ਜੀ ਜਲੰਧਰ ਤੋਂ ਜ਼ਿਲ੍ਹਾ ਪ੍ਰਧਾਨ ਨੇ, ਤੇ ਸਾਡੇ ਨੀਸ਼ੂ ਪ੍ਰਧਾਨ ਜੀ ਜ਼ਿਲ੍ਹਾ ਪ੍ਰਧਾਨ ਪਹੁੰਚੇ ਨੇ ਇੱਥੇ, ਤੇ ਰਾਣਾ ਪ੍ਰਧਾਨ ਜੀ ਪਹੁੰਚੇ ਨੇ। ਇਹਨਾਂ ਦੀ ਤੇ ਗੁਰਾਇਆਂ ਦੀ ਪੂਰੀ ਟੀਮ ਪਹੁੰਚੀ, ਤੇ ਨਕੋਦਰ ਤੇ ਅ, ਨੂਰ ਮਹਿਲ ਤੋਂ ਤਾਂ ਸਾਰੇ ਪਹੁੰਚੀ, ਪੂਰੀ ਟੀਮ ਪਹੁੰਚੀ ਇੱਥੇ ਅੱਜ। ਅੱਜ ਅਸੀਂ ਅ, ਗੁਰਾਇਆ ਸਾਹਿਬ ਐਸਐਚਓ, ਮਾਨਯੋਗ ਐਸਐਚਓ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ, ਜੋ ਕਿ ਅਸੀਂ ਜਗਾੜੂ ਵਹੀਕਲਾਂ ਬਾਰੇ, ਕਿਉਂਕਿ ਜਿਹੜਾ ਅਸੀਂ ਹਾਈ ਕੋਰਟ ਤੋਂ ਵੀ ਕੇਸ ਜਿੱਤੇ ਹੋਏ ਆ, ਉਹਦੇ ਬਾਰੇ ਵੀ ਮੰਗ ਪੱਤਰ ਦੇਣ ਆਏ ਸੀ। ਸਾਨੂੰ ਐਸਐਚਓ ਸਾਹਿਬ ਨੇ ਗੱਲ ਕਹੀ ਆ ਜੀ ਵੀ ਅਸੀਂ ਸਾਨੂੰ ਡੀਸੀ ਵੱਲੋਂ ਤੇ ਜਾਂ ਸਾਨੂੰ ਐਸਐਸਪੀ ਸਾਹਿਬ ਵੱਲੋਂ ਤੇ ਜਾਂ ਸਾਡੇ ਡੀਜੀਪੀ ਪੰਜਾਬ ਜਾਂ ਆਰਟੀਓ ਵੱਲੋਂ ਸਾਨੂੰ ਜੋ ਕਿ ਇਹਨਾਂ ਵੱਲੋਂ ਲਿਖ ਕੇ ਸਾਨੂੰ ਲਿ- ਦਿੱਤਾ ਜਾਵੇ, ਸਾਡੇ ਵੱਲੋਂ ਇਸ਼ੂ ਕੀਤਾ ਜਾਵੇ ਵੀ ਇਹ ਸਾਡੇ ਜਗਾੜੂ ਰੇਹੜੀਆਂ ਵਹੀਕਲਾਂ ਨੂੰ ਅਸੀਂ ਤਾਂ ਅ, ਇਹਦਾ ਕਰ ਚਰੀਏ ਚਲਾਨ ਕਰ ਸਕੀਏ, ਕਿਉਂਕਿ ਅਸੀਂ ਇਸ ਪਰਮਿਸ਼ਨ ਨੂੰ ਮੰਨਦੇ ਆ, ਨਾ ਕਿ ਇਹ ਜਿਹੜਾ ਹਾਈ ਕੋਰਟ ਦਾ ਵਾ, ਨਾ ਕਿ ਇਹਨਾਂ ਨੂੰ ਪਰਮਿਸ਼ਨਾਂ ਨੂੰ ਮੰਨਦੇ ਆ। ਉਹਨਾਂ ਦਾ ਮਤਲਬ ਇਹ ਆ ਜੀ, ਉਹ ਕਹਿੰਦੇ ਹਾਈ ਕੋਰਟ ਤਾਂ ਅਸੀਂ ਸਾਨੂੰ ਕੋਰਟ ਲਿਆ ਕੇ ਦੇ ਸਕਦੇ ਆ, ਹਾਈ ਕੋਰਟ ਦਾ ਅਸੀਂ ਪਰਮਿਸ਼ਨ ਨਹੀਂ ਮੰਨਦੇ, ਕਿਉਂਕਿ ਇਹਨਾਂ ਦੇ ਜਿਹੜੇ ਅਫਸਰ ਉੱਤੇ ਸਾਹਿਬਾਨ ਨੇ, ਜਿਹੜੇ ਉੱਤੇ ਅਫਸਰ ਸਾਹਿਬਾਨ ਨੇ ਇਹਨਾਂ ਦੇ, ਉਹਨਾਂ ਦਾ ਅਸੀਂ ਅ, ਮਾਨਯੋਗ ਡੀਸੀ ਸਾਹਿਬ ਦਾ ਜਾਂ ਐਸਐਸਪੀ ਸਾਹਿਬ ਦਾ, ਇਹਨਾਂ ਦਾ ਹੈੱਡ ਕਮਿਸ਼ਨਰ ਦਾ, ਅਸੀਂ ਇਹਨਾਂ ਦਾ ਮੰਨਣਾ ਵਾ, ਇਹਨਾਂ ਦਾ ਮੰਨਾਂਗੇ ਅਸੀਂ ਜੋ ਵੀ ਹੈ ਕਾਰਵਾਈ ਕਾਗਜ਼ ਪੱਤਰ ਹੋਣਗੇ। ਅਸੀਂ ਨਾ ਕਿ ਇਹਨਾਂ ਦੇ ਕਾਗਜ਼ ਪੱਤਰ ਜਿਹੜੇ ਹਾਈ ਕੋਰਟ ਦੇ ਮੰਨਦੇ ਆ, ਕਿਉਂਕਿ ਇਹ ਹਾਈ ਕੋਰਟ ਦੇ ਕਾਗਜ਼ ਨਹੀਂ ਮੰਨਦੇ ਜੀ। ਇਹ ਹੁਣ ਗ- ਗੱਡੀਆਂ ਵਾਲੇ ਵੀਰ ਸਾਰੀ ਦਿਹਾੜੀ ਧੱਕੇ ਖਾਂਦੇ ਆ ਵਿਚਾਰੇ, ਗੱਡੀਆਂ ਚੌਂਕਾਂ 'ਚ ਬੈਠੇ ਆ, ਜਗਾੜੂ ਪੀਟਰ ਰੇਹੜੇ ਆ, ਜਿਹੜਾ ਕਿ ਇੱਕ ਮੋਟਰਸਾਈਕਲ ਦਾ ਆਪਾਂ ਚਲਾਨ ਕਰ ਲੈਂਦੇ ਆ, ਆਪਾਂ ਮੋਟਰਸਾਈਕਲ ਦਾ ਚਲਾਨ ਕਰਦੇ ਆ, ਜਿਹੜਾ ਪੀਟਰ ਰੇਹੜਾ ਵਾ ਉਹਦਾ ਚਲਾਨ ਨਹੀਂ ਹੁੰਦਾ। ਕੀ ਗੱਲ ਜੀ? ਸਰਕਾਰ ਨੂੰ ਪੁੱਛਿਆ ਜਾਵੇ, ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਵੀ ਆਪਾਂ ਤਿੰਨ ਬਹਾ ਕੇ ਮੋਟਰਸਾਈਕਲ ਦਾ ਚਲਾਨ ਕਰਦੇ ਨੇ ਆ, ਕੀ ਗੱਲ ਜੀ, ਇਹਦਾ ਚਲਾਨ ਕਿਉਂ ਨਹੀਂ ਹੁੰਦਾ ਪਿਆਗਾ?
ਬਿਨਾਂ ਹੈਲਮਟ ਤੋਂ ਵੀ ਚਲਾਨ ਕਰਦੇ ਆ।
ਬਿਨਾਂ ਹੈਲਮਟ ਤੋਂ ਚਲਾਨ ਹੁੰਦਾ ਜੀ।
ਚੱਪਲ ਪਾਈ ਦਾ ਵੀ ਚਲਾਨ ਕਰਦੇ ਮੋਟਰਸਾਈਕਲ ਤੇ।
ਇਹਨਾਂ ਕੋਲੇ ਆਰਸੀ ਨਹੀਂ, ਕੋਈ ਪਾਸਿੰਗ ਨਹੀਂ, ਕੋਈ ਪ੍ਰਦੂਸ਼ਣ ਨਹੀਂ, ਕੋਈ ਕੁਛ ਨਹੀਂ ਇਹਨਾਂ ਕੋਲੇ। ਚੋਰੀ ਦੇ ਮੋਟਰਸਾਈਕਲ ਨੇ, ਸਾਰਾ ਕੁਝ ਇਹਨਾਂ ਕੋਲੇ ਨੇ, ਠੀਕ ਹੈ ਜੀ। ਇਹ ਸਾਰਾ ਐਮ ਸ਼ਰੇਆਮ ਰੋਡ ਦੇ ਉੱਤੇ ਗੁੰਡਾਗਰਦੀਆਂ ਫਿਰਦੇ ਤੁਰੇ ਫਿਰਦੇ ਕਰਦੇ ਨੇ। ਗੱਡੀ ਵਾਲਾ ਕੀ ਇੱਕ ਟੈਕਸ, ਪਾਸਿੰਗ, ਪ੍ਰਦੂਸ਼ਣ, ਇੰਸ਼ੋਰੈਂਸ ਸਾਰਾ ਕੁਝ ਭਰਦਾ, ਘੱਟ ਤੋਂ ਘੱਟ ਜੀ ਮਹੀਨੇ ਦਾ ਚਾਲੀ ਹਜ਼ਾਰ ਰੁਪਈਆ ਭਰਦਾ ਹੀ ਸਾਲ ਦਾ, ਤਾਂ ਜਾ ਕੇ ਰੋਟੀ ਪੈਂਦਾ ਹੁੰਦਾ। ਜੇ ਨਹੀਂ ਮੰਨ ਲਓ ਇਹ ਭਰਦਾ ਤੇ ਮੂਹਰੋਂ ਪੁਲਿਸ ਪ੍ਰਸ਼ਾਸਨ ਤੰਗ ਕਰਦੀ ਆ। ਕੀ ਗੱਲ ਜੀ? ਇਹ ਸਰਕਾਰ, ਇਹ ਗੱਡੀਆਂ ਵਾਲੇ ਵਿਚਾਰੇ ਸਾਰਾ ਕੁਝ ਕੰਮ ਧੰਦਾ ਵੀ ਕਰਦੇ ਆ ਵਿਚਾਰੇ, ਮਿਹਨਤ ਮਜ਼ਦੂਰੀ ਕਰਦੇ ਆ, ਤਾਂ ਵੀ ਨਹੀਂ ਇਹ ਰੋਡ ਦੇ ਉੱਤੇ ਚੱਲ ਸਕਦੇ। ਜਿਹੜੇ ਕਿ ਜਗਾੜੂ ਰੇਹੜੇ ਵਹੀਕਲ ਵਾਲੇ ਆ, ਉਹ ਰੋਡ ਤੇ ਸ਼ਰੇਆਮ ਗੁੰਡਾਗਰਦੀ ਕਰਦੇ ਫਿਰਦੇ ਨੇ, ਤੁਰੇ ਫਿਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਪੰਜਾਬ, ਮੈਂ ਜਲੰਧਰ ਤੋਂ ਨਿਸ਼- ਨਰੇਸ਼ ਕੁਮਾਰ ਨਿਸ਼ੋ ਜੀ। ਗੱਲ ਇਸ ਤਰ੍ਹਾਂ ਹੈ ਜੀ, ਅੱਜ ਅਸੀਂ ਆਏ ਸੀਗੇ ਜੀ ਗੁਰਾਇਆ ਗੁਰਾਇਆ ਐਸਐਚਓ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਅਸੀਂ। ਇਹਨਾਂ ਨੇ ਮੰਗ ਪੱਤਰ ਲੈਣ ਤੋਂ ਸਾਫ਼ ਇਨਕਾਰੀ ਕਰ ਦਿੱਤੀ ਹੈ ਜੀ ਕਿ ਅਸੀਂ ਇਹ- ਇਹਨਾਂ ਦੇ ਜਗਾੜੂ ਵਹੀਕਲਾਂ ਤੇ ਅਸੀਂ ਕਾਰਵਾਈ ਨਹੀਂ ਕਰ ਸਕਦੇ। ਅਸੀਂ ਹ- ਮਾਣਯੋਗ ਹਾਈ ਕੋਰਟ ਦੇ ਜਿਹੜੇ ਆਰਡਰ ਆ, ਆਪਾਂ ਉਹਨਾਂ ਨੂੰ ਇਨਕਾਰੀ ਦਿੰਦੇ ਆ ਜੀ। ਅੱਜ ਤੋਂ ਆਪਾਂ ਅ, ਜਿਹੜੇ ਆਰਡਰ ਮੰਨਾਂਗੇ ਅਸੀਂ, ਉਹ ਐਸਐਚਓ ਸਾਹਿਬ ਔਰ ਆਰਟੀਓ ਸਾਹਿਬ ਤੇ ਐਸਐਸਪੀ ਸਾਹਿਬ ਤੇ ਡੀਟੀਓ ਸਾਹਿਬ, ਉਹਨਾਂ ਦੇ ਆਰਡਰ ਮੰਨਾਂਗੇ, ਕੋਰਟ ਦੇ ਆਰਡਰ ਨਹੀਂ ਮੰਨਾਂਗੇ ਅਸੀਂ।
ਉਹਦੇ ਕੋਰਟ ਦੇ ਨਾਲ
ਅਸੀਂ ਅੱਜ ਮੰਗ ਪੱਤਰ ਦੇਣ ਆਏ ਸੀਗੇ, ਇਹਨਾਂ ਨੇ ਸਾਨੂੰ ਬੜੀ ਅਨਾਦਰ ਸਾਡਾ ਕੀਤਾ ਜੀ। ਜ਼ਿਲ੍ਹਾ ਪ੍ਰਧਾਨ ਤੋਂ ਜਲੰਧਰ ਤੋਂ ਜੀ ਅਸੀਂ, ਮੈਂ ਨਰੇਸ਼ ਕੁਮਾਰ ਨਿਸ਼ੂ, ਜਲੰਧਰ।